ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ 'ਚ ਜੋ ਪ੍ਰੀ ਪ੍ਰਾਇਮਰੀ ਸਕੂਲ ਹੁੰਦੇ ਆ, ਪ੍ਰੀ ਪ੍ਰਾਇਮਰੀ, ਉਹਨਾਂ ਦੇ ਵਿੱਚ ਆਈਆਂ ਨੇ ਬਹੁਤ ਹੀ ਮਹੱਤਵਪੂਰਨ ਭਰਤੀਆਂ। ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਪ੍ਰੀ ਪ੍ਰਾਇਮਰੀ ਸਕੂਲ ਕਿਹੜੇ ਹੁੰਦੇ ਆ, ਤਾਂ ਮੈਂ ਦੱਸਦਾ ਕਿ ਪ੍ਰਾਇਮਰੀ ਸਕੂਲ 'ਚ ਜਾਣ ਤੋਂ ਪਹਿਲਾਂ ਬੱਚੇ ਪ੍ਰੀ ਪ੍ਰਾਇਮਰੀ ਸਕੂਲ ਜਾਂਦੇ, ਜਿਹਨਾਂ ਨੂੰ ਆਪਾਂ ਛੋਟੇ ਬੱਚੇ ਬੋਲਦੇ ਆ, ਨਰਸਰੀ, ਕੇਜੀ ਟਾਈਪ ਬੱਚੇ, ਠੀਕ ਹੈ। ਇਹਨਾਂ ਸਕੂਲਾਂ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਭਰਤੀਆਂ ਨੇ। ਖਾਸ ਗੱਲ ਇੱਥੇ ਇਹ ਹੈ ਕਿ ਸਾਰਿਆਂ ਦਾ ਕੋਟਾ ਹੈਗਾ, ਮੇਲ ਦਾ ਵੱਖਰਾ, ਫੀਮੇਲ ਦਾ ਵੱਖਰਾ, ਐਕਸ ਸਰਵਿਸਮੈਨ ਦਾ ਵੱਖਰਾ, ਸਭ ਦਾ ਕੋਟਾ ਹੈਗਾ, ਠੀਕ ਹੈ ਜੀ। ਐਂਡ ਕੁਆਲੀਫਿਕੇਸ਼ਨ ਵੀ ਭਾਵੇਂ ਤੁਸੀਂ ਕੁਝ ਵੀ ਨਹੀਂ ਪੜ੍ਹੇ ਤਾਂ ਵੀ ਤੁਹਾਨੂੰ ਰੱਖ ਲੈਣਗੇ ਉਹ, ਇਹ ਵੀ ਗੱਲ ਪੱਕੀ ਹੈ, ਕਿਉਂਕਿ ਕਈ ਇਹੋ ਜਿਹੀਆਂ ਭਰਤੀਆਂ ਹੈ ਜਿਹਨਾਂ ਨੇ ਉਹਨਾਂ ਕਿਹਾ ਕਿ ਚਲੋ 8ਵੀਂ ਵੀ ਪਾਸ ਕੀਤੀ ਹੋਵੇ ਤਾਂ ਵੀ ਆ ਜਾਓ, ਠੀਕ ਹੈ। ਕਈ ਭਰਤੀਆਂ ਸਿਰਫ ਤੇ ਸਿਰਫ ਐਕਸ ਸਰਵਿਸਮੈਨ ਲਈ ਰਿਜ਼ਰਵ ਰੱਖੀਆਂ ਹੈ, ਕਈ ਭਰਤੀਆਂ ਸਿਰਫ ਤੇ ਸਿਰਫ ਮੇਲ ਲਈ ਰਿਜ਼ਰਵ ਰੱਖੀਆਂ ਹੈ, ਆਮ ਲੋਕ, ਆਮ ਬੱਚਿਆਂ ਲਈ, ਆਮ ਲੜਕਿਆਂ ਲਈ, ਐਂਡ ਕਈ ਭਰਤੀਆਂ ਸਿਰਫ ਫੀਮੇਲ ਲਈ ਰਿਜ਼ਰਵ ਰੱਖੀਆਂ। ਕੁੱਲ ਮਿਲਾ ਕੇ ਸਭ ਦਾ ਕੋਟਾ ਹੈ, ਬਹੁਤ ਵਧੀਆ ਭਰਤੀ ਹੈ। ਇਹਦੇ ਬਾਰੇ ਅੱਜ ਆਪਾਂ ਕਰਨ ਲੱਗੇ ਹਾਂ ਪੂਰੀ ਡਿਸਕਸ਼ਨ। ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਚਲੋ ਸ਼ੁਰੂ ਕਰਦੇ ਇਸ ਵੀਡੀਓ। ਅੱਛਾ, ਸਭ ਤੋਂ ਪਹਿਲਾਂ ਸੈਕਸ਼ਨ ਉਹੀ ਆ ਗਿਆ ਕਿ ਕੌਣ-ਕੌਣ ਪਾਰਟਿਸਿਪੇਟ ਕਰ ਸਕਦਾ ਹੈ। ਮੈਂ ਦੱਸ ਚੁੱਕਾ ਵਾਂ, ਹਰ ਇੱਕ ਦਾ ਕੋਟਾ ਹੈ, ਹਰ ਕੋਈ ਪਾਰਟਿਸਿਪੇਟ ਕਰ ਸਕਦਾ ਹੈ, ਕੋਈ ਵੀ ਨਾਰਾਜ਼ ਹੋ ਕੇ ਨਹੀਂ ਜਾਏਗਾ। ਨੈਕਸਟ ਆ ਜਾਂਦੇ ਆਪਾਂ ਫੀਸ ਤੇ। ਅਕਸਰ ਸਕੂਲਾਂ ਤੇ ਇਲਜ਼ਾਮ ਲਗਾਏ ਜਾਂਦੇ ਆ ਕਿ ਫੀਸ ਇਕੱਠੀ ਕਰਨ ਵਾਸਤੇ ਰਿਕਰੂਟਮੈਂਟ ਕਰਦੇ ਨੇ। ਇੱਥੇ ਤਾਂ ਕਿਸੇ ਤਰ੍ਹਾਂ ਦੀ ਫੀਸ ਹੀ ਨਹੀਂ ਹੈਗੀ, ਕੋਈ ਸਰਕਾਰੀ ਫੀਸ ਨਹੀਂ ਹੈਗੀ, ਠੀਕ ਹੈ। ਕੋਈ ਡਰਾਫਟ ਨਹੀਂ, ਕੋਈ ਕੁਛ ਨਹੀਂ, ਠੀਕ ਹੈ। ਖਰਚਾ ਤੁਹਾਡਾ ਹੋਏਗਾ ਲੇਕਿਨ ਬਹੁਤ ਹੀ ਘੱਟ ਹੋਏਗਾ, 20-25 ਰੁਪਏ ਖਰਚਾ ਹੋਏਗਾ ਜਿਹੜਾ ਨਾਰਮਲ ਖਰਚਾ ਹੁੰਦਾ ਹੈ, ਉਸ ਤੋਂ ਇਲਾਵਾ ਕੋਈ ਖਰਚਾ ਨਹੀਂ। ਕਿਹੜੀਆਂ ਕਿਹੜੀਆਂ ਪੋਸਟਾਂ ਹੈ? ਦੇਖੋ, ਜਿਹੜੇ ਤੇ ਬਹੁਤੇ ਪੜ੍ਹੇ ਲਿਖੇ ਆ ਉਹਨਾਂ ਵਾਸਤੇ ਟੀਚਰ ਦੀਆਂ ਵੈਕੰਸੀਆਂ ਵੀ ਹੈਗੀਆਂ ਹੈ, ਥੋੜੇ ਘੱਟ ਪੜ੍ਹੇ ਲਿਖੇ ਆ ਪੀਅਨ ਦੀਆਂ ਵੈਕੰਸੀਆਂ ਵੀ ਹੈਗੀਆਂ ਹੈ, ਅਗਰ ਡਰਾਈਵਿੰਗ 'ਚ ਐਕਸਪੀਰੀਅੰਸ ਹੈ ਡਰਾਈਵਰ ਦੀਆਂ ਵੈਕੰਸੀਆਂ ਵੀ ਹੈਗੀਆਂ ਹੈ, ਅਗਰ ਬਿਲਕੁਲ ਨਹੀਂ ਪੜ੍ਹੇ ਮਾਲੀ, ਗਾਰਡ, ਹਾਊਸਕੀਪਰ ਦੀਆਂ ਵੈਕੰਸੀਆਂ ਵੀ ਹੈਗੀਆਂ ਹੈ, ਅਗਰ ਫੀਮੇਲ ਹੋ, ਵੱਡੀ ਉਮਰ ਦੇ ਹੋ, ਠੀਕ ਹੈ, 40 ਵਾਲੀ ਲਾਈਨ 'ਚ ਹੈ, ਤਾਂ ਆਇਆ ਦੀ ਵੈਕੰਸੀਆਂ ਵੀ ਹੈਗੀਆਂ ਨੇ। ਪਤਾ ਹੈ ਕਿਸੇ ਨੂੰ ਆਇਆ ਕੀ ਹੁੰਦੀ ਹੈ? ਚਲੋ ਮੈਂ ਹੀ ਦੱਸ ਦਿੰਦਾ ਆਇਆ ਕੀ ਹੁੰਦੀ ਹੈ। ਜਿਹੜੀ ਛੋਟੇ ਬੱਚਿਆਂ ਨੂੰ ਸੰਭਾਲਦੀ ਹੈ, ਛੋਟੇ ਬੱਚੇ ਇੱਧਰ ਰੋ ਰਹੇ ਉਹਨਾਂ ਨੂੰ ਚੁੱਪ ਕਰਾਉਂਦੀ ਹੈ। ਤਾਂ ਮੈਂ ਆਲਰੇਡੀ ਦੱਸ ਚੁੱਕਾ, ਪ੍ਰੀ ਪ੍ਰਾਇਮਰੀ ਸਕੂਲ 'ਚ ਭਰਤੀਆਂ ਹੈ ਪੰਜਾਬ ਦੀਆਂ, ਪ੍ਰੀ ਪ੍ਰਾਇਮਰੀ ਸਕੂਲ 'ਚ, ਤਾਂ ਉੱਥੇ ਫਿਰ ਆਇਆ ਰੱਖਣੀ ਪੈਂਦੀ। ਇਨਫੈਕਟ ਆਇਆ ਦੀ ਮੇਰੇ ਖਿਆਲ ਨਾਲ ਸਭ ਤੋਂ ਜ਼ਿਆਦਾ ਪੋਸਟਾਂ ਆਈਆਂ ਨੇ। ਆਇਆ ਦੀ ਪੋਸਟ ਤਾਂ ਡੈਫੀਨਿਟਲੀ ਫੀਮੇਲ ਲਈ ਰਿਜ਼ਰਵ ਰੱਖੀ ਗਈ ਹੈ। ਬੱਚਿਆਂ ਨੂੰ ਚੁੱਪ ਕਰਾਉਣਾ ਮਰਦਾਂ ਦੇ ਵੱਸ ਦੀ ਗੱਲ ਨਹੀਂ ਹੈ, ਯਕੀਨ ਜਾਣੋ ਇਸ ਗੱਲ ਦੀ, ਠੀਕ ਹੈ। ਇਹ ਔਰਤਾਂ ਦੇ ਵੱਸ ਦੀ ਗੱਲ ਹੀ ਹੈ, ਇਹ ਲੜਕੀਆਂ, ਲੇਡੀਜ਼ ਹੀ ਕਰਵਾ ਸਕਦੀਆਂ ਨੇ, ਠੀਕ ਹੈ। ਮੈਨੂੰ ਲੱਗਦਾ ਕਿ ਮੈਰਿਡ ਵੂਮਨ ਨੂੰ ਸ਼ਾਇਦ ਇਹ ਪ੍ਰੈਫਰ ਕਰਨ, ਚਲੋ ਅੱਗੇ ਪਤਾ ਲੱਗ ਹੀ ਜਾਏਗਾ, ਵੈਸੇ ਹੀ ਮੇਰਾ ਅੰਦਾਜ਼ਾ ਹੀ ਹੈ। ਲੇਕਿਨ ਕੁੱਲ ਮਿਲਾ ਕੇ ਸਾਰਿਆਂ ਵਾਸਤੇ ਭਰਤੀ ਹੈਗੀ ਹੈ, ਟੀਚਰ, ਪੀਅਨ, ਡਰਾਈਵਰ, ਮਾਲੀ, ਗਾਰਡ, ਹਾਊਸਕੀਪਰ, ਆਇਆ, ਹਰ ਤਰ੍ਹਾਂ ਦੀਆਂ ਭਰਤੀ ਇੱਥੇ ਅਵੇਲੇਬਲ ਹੈ। ਅੱਗੇ ਮੈਂ ਪੂਰੀ ਡਿਟੇਲ ਦਵਾਂਗਾ। ਨੈਕਸਟ ਆ ਗਿਆ ਕਿ ਇਹ ਇੱਕ ਟਰਾਂਸਫਰੇਬਲ ਜੌਬ ਹੈ? ਬਿਲਕੁਲ ਜੀ, ਕੋਈ ਸ਼ੱਕ ਨਹੀਂ। ਜੇ ਤੁਸੀਂ ਪੱਕੇ ਹੋ ਜਾਂਦੇ ਹੋ ਤਾਂ 100% ਟਰਾਂਸਫਰ ਲੈ ਸਕਦੇ ਹੋ, ਕੋਈ ਦਿੱਕਤ ਨਹੀਂ ਹੈ, ਠੀਕ ਹੈ ਜੀ। ਸ਼ੁਰੂ 'ਚ ਤਾਂ ਉਹਨਾਂ ਨੇ ਆਪਣੇ ਸਾਹਮਣੇ ਰੱਖਣਾ ਹੈ, ਲੇਕਿਨ ਪੱਕੇ ਹੋਣ ਤੋਂ ਬਾਅਦ ਤੁਸੀਂ ਆਪਣੇ ਜ਼ਿਲ੍ਹੇ 'ਚ ਵਾਪਸ ਵੀ ਜਾ ਸਕਦੇ ਹੋ।
ਏਜ ਲਿਮਿਟ ਤੇ ਆ ਜਾਂਦੇ ਆ। ਦੇਖੋ, ਅਲੱਗ-ਅਲੱਗ ਪੋਸਟਾਂ ਲਈ ਏਜ ਲਿਮਿਟ ਵੀ ਅਲੱਗ-ਅਲੱਗ ਹੈ। ਇਸ ਲਈ ਜਦੋਂ ਆਪਾਂ ਪੋਸਟਾਂ ਦੀ ਗੱਲ ਕਰਾਂਗੇ, ਏਜ ਲਿਮਿਟ ਦੀ ਗੱਲ ਆਪਾਂ ਹੁਣ ਉਦੋਂ ਹੀ ਕਰਾਂਗੇ, ਠੀਕ ਹੈ ਜੀ? ਇਹ ਜਰਾ ਧਿਆਨ ਰੱਖਿਓ। ਮੋਡ ਆਫ ਸਿਲੈਕਸ਼ਨ ਦੀ ਗੱਲ ਕਰਦੇ ਆ, ਕਿਹੜੇ ਬੇਸ ਤੇ ਸਿਲੈਕਸ਼ਨ ਹੋਏਗੀ। ਦੇਖੋ, ਜਿਹੜੀਆਂ ਤੇ ਵੱਡੀਆਂ ਪੋਸਟਾਂ ਹੈ ਟੀਚਰ ਵਗੈਰਾ ਦੀਆਂ, ਉਹਨਾਂ 'ਤੇ ਫਿਰ ਟੈਸਟ ਵੀ ਹੋਏਗਾ, ਇੰਟਰਵਿਊ, ਸਭ ਕੁਝ ਹੋਏਗਾ। ਜਦੋਂ ਆਪਾਂ ਉਹਦੀ ਗੱਲ ਕਰਾਂਗੇ, ਮਤਲਬ ਸਾਰੀਆਂ ਪੋਸਟਾਂ ਬਾਰੇ ਡਿਟੇਲ ਲਵਾਂਗੇ, ਮੈਂ ਤੁਹਾਨੂੰ ਨਾਲ ਨਾਲ ਦੱਸ ਦਾਂਗਾ ਕਿ ਆਹ ਵਾਲੀਆਂ ਪੋਸਟਾਂ ਸਿਰਫ ਟੈਸਟ ਬੇਸਡ ਆ, ਆਹ ਵਾਲੀਆਂ ਪੋਸਟਾਂ ਸਿਰਫ ਇੰਟਰਵਿਊ ਬੇਸਡ ਆ। ਛੋਟੀਆਂ ਪੋਸਟਾਂ ਆਬਵੀਅਸਲੀ ਜਿਹੜੀਆਂ ਹੈਗੀਆਂ, ਜਿੱਦਾਂ ਡਰਾਈਵਰ ਹੈ ਮੰਨ ਲਓ, ਡਰਾਈਵਰ ਦਾ ਕੋਈ ਰਿਟਨ ਟੈਸਟ ਨਹੀਂ ਹੈ, ਠੀਕ ਹੈ? ਸਿਰਫ ਉਹਨਾਂ ਨੂੰ ਗੱਡੀ ਚਲਾ ਕੇ ਵਿਖਾ ਦਿਓ ਕਿ ਤੁਸੀਂ ਵਿਖਾ ਸਕਦੇ ਹੋ, ਬਸ ਹੋ ਗਿਆ, ਇੰਟਰਵਿਊ ਹੋ ਗਈ, ਹੋਏਗਾ, ਠੀਕ ਹੈ? ਛੋਟੀਆਂ ਪੋਸਟਾਂ ਸਿਰਫ ਇੰਟਰਵਿਊ ਬੇਸ ਤੇ ਐਂਡ ਵੱਡੀਆਂ ਪੋਸਟਾਂ 'ਤੇ ਫਿਰ ਟੈਸਟ ਵੀ ਹੋਏਗਾ। ਅੱਗੇ ਆਪਾਂ ਸਾਰੀਆਂ ਡਿਸਕਸ ਕਰਨ ਵਾਲੇ ਹਾਂ। ਨੈਕਸਟ ਆ ਗਿਆ ਜੀ, ਫਾਰਮ ਆਨਲਾਈਨ ਹੈ ਜਾਂ ਆਫਲਾਈਨ ਹੈ? ਇਹ ਤੇ ਚਲੋ ਮੈਂ ਤੁਹਾਨੂੰ ਦੱਸਦਾ ਹਾਂ, ਲੇਕਿਨ ਇਹ ਚੀਜ਼ ਸੁਣ ਲਓ ਕਿ ਫਾਰਮ, ਮਤਲਬ ਫਾਰਮ ਤਾਂ ਆਫਲਾਈਨ ਹੈ ਹੀ ਹੈ, ਚਲੋ ਉਹ ਤਾਂ ਹੈ ਹੀ, ਲੇਕਿਨ ਇਹ ਚੀਜ਼ ਸੁਣ ਲਓ ਕਿ ਜਿਹੜੇ ਆਫਲਾਈਨ ਫਾਰਮ ਉੱਥੋਂ ਤੱਕ ਪਹੁੰਚਦੇ ਨੇ, ਸਾਰਿਆਂ ਨੂੰ ਨਹੀਂ ਬੁਲਾਇਆ ਜਾਏਗਾ, ਠੀਕ ਹੈ? ਸਾਰਿਆਂ ਨੂੰ ਨਹੀਂ ਬੁਲਾਇਆ ਜਾਏਗਾ, ਸਿਰਫ ਸ਼ਾਰਟ ਲਿਸਟਡ ਕੈਂਡੀਡੇਟਸ ਨੂੰ ਹੀ ਬੁਲਾਇਆ ਜਾਏਗਾ। ਫਿਰ ਤੋਂ ਉਹੀ ਗੱਲ ਆ ਗਈ। ਦੇਖੋ, ਇਹਦੀ ਫੀਸ ਤਾਂ ਕੋਈ ਹੈ ਨਹੀਂ, ਇਹ ਤੇ ਗੱਲ ਪੱਕੀ ਹੈ, ਫੀਸ ਤਾਂ ਇਹਦੀ ਕੋਈ ਨਹੀਂ ਹੈਗੀ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਵਾਂ, ਠੀਕ ਹੈ? ਖਰਚਾ ਤੁਹਾਡਾ ਸਾਰਾ 20-25 ਰੁਪਏ ਲੱਗਣਾ, ਉਹ ਮੈਂ ਤੁਹਾਨੂੰ ਅੱਗੇ ਦੱਸ ਦੂੰਗਾ ਕਾਹਦਾ ਲੱਗਣਾ, 20-25 ਰੁਪਏ ਤੋਂ ਵੱਧ ਖਰਚਾ ਨਹੀਂ ਲੱਗਣਾ। ਅੱਛਾ, ਕੰਮ ਦੀ ਗੱਲ ਕਰਦੇ ਹਾਂ। ਕੰਮ ਦੀ ਗੱਲ ਇਹ ਆ ਕਿ ਜਿੱਦਾਂ ਬੜੇ ਸਾਰੇ ਲੋਕ ਡਰਦੇ ਮਾਰੇ ਅਪਲਾਈ ਨਹੀਂ ਕਰਦੇ ਕਿ ਬਈ ਪਤਾ ਨਹੀਂ ਸ਼ਾਰਟ ਲਿਸਟਡ ਕੈਂਡੀਡੇਟ ਚ ਅਸੀਂ ਆਈਏ ਜਾਂ ਨਾ ਆਈਏ। ਤੁਸੀਂ ਇੱਕ ਗੱਲ ਦਾ ਯਕੀਨ ਮੰਨੋ, ਅਗਰ ਤੁਸੀਂ ਆਪਣੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਜਾਂ ਆਪਣੀ ਉਸ ਜੋ ਚੀਜ਼ ਉਹਨਾਂ ਨੇ ਮੰਗੀ ਆ, ਉਹ ਤੁਹਾਡੇ ਕੋਲ ਹੈਗੀ ਆ, 100 ਚੋਂ 100% ਪੋਸੀਬਿਲਿਟੀ ਆ ਕਿ ਤੁਹਾਨੂੰ ਉਹ ਜ਼ਰੂਰ ਬੁਲਾਉਣਗੇ। ਮੈਂ ਬੜੀ ਵਾਰ ਇਹ ਗੱਲ ਦੱਸੀ ਆ, ਡਿਸਟ੍ਰਿਕਟ ਕੋਰਟ ਦੀ ਇੰਟਰਵਿਊ 'ਚ ਵੀ ਦੱਸੀ ਆ ਕਿ ਬਈ ਤੁਸੀਂ ਅਪਲਾਈ ਕਰ ਦਿਓ, ਪ੍ਰੋਬੇਬਲੀ ਉਹ ਬੁਲਾ ਹੀ ਲੈਣਗੇ। ਰੈੱਡ ਕਰਾਸ ਸੁਸਾਇਟੀ ਵਾਲੇ ਸਾਰਿਆਂ ਨੂੰ ਕਾਲ ਆ ਗਈ ਹੈ, ਜਿਹੜੇ ਜਿਹੜੇ ਸ਼ਾਰਟ ਲਿਸਟਡ ਕੈਂਡੀਡੇਟਸ ਹੋਏ। ਦੋ ਲੋਕਾਂ ਦੇ ਮੈਨੂੰ ਫੋਨ ਵੀ ਆਏ ਕਿ ਸਰ, ਅਸੀਂ ਤੁਹਾਡੀ ਵੀਡੀਓ ਵੇਖ ਕੇ ਗਏ ਹਾਂ ਐਂਡ ਵੀਡੀਓ ਜੋ ਤੁਸੀਂ ਦੱਸਿਆ ਉਹਨੂੰ ਫੋਲੋ ਕੀਤਾ ਐਂਡ ਸ਼ਾਇਦ ਰੱਬ ਦੀ ਕਿਰਪਾ ਨਾਲ ਜੋਬ ਮਿਲ ਹੀ ਜਾਵੇ। ਚਲੋ ਰਿਜ਼ਲਟ ਨਹੀਂ ਆਇਆ ਹਾਲੇ, ਬਟ ਹਾਂ, ਉਹ ਇੰਟਰਵਿਊ ਆ ਗਈ ਹੈ, ਠੀਕ ਹੈ? ਆਂਗਣਵਾੜੀ ਦੀ ਆ ਚੁੱਕੀ ਹੈ, ਠੀਕ ਹੈ? ਉਹਨਾਂ ਦੇ ਜਿਹੜੇ ਸ਼ਾਰਟ ਲਿਸਟਡ ਕੈਂਡੀਡੇਟਸ ਆ, ਉਹਨਾਂ ਨੂੰ ਪਹੁੰਚ ਗਿਆ ਹੈ। 19 ਫਰਵਰੀ ਦਾ ਦਿਨ ਉਹਨਾਂ ਨੇ ਕਿਹਾ ਸੀ, ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ ਜਿਹੜੇ ਬਾਕੀ ਲੋਕ ਆ, ਉਹਨਾਂ ਨੂੰ ਵੀ ਪੋਸਟ ਪਹੁੰਚ ਜਾਏਗੀ ਵੀ ਤੁਸੀਂ ਐਲੀਜੀਬਲ ਹੋ। ਅਗਰ ਤੁਹਾਡੇ ਚੋਂ ਕਿਸੇ ਦੀ ਆਂਗਣਵਾੜੀ 'ਚ ਆ ਗਈ ਹੈ ਚਿੱਠੀ, ਤਾਂ ਮੈਨੂੰ ਮਾੜਾ ਕਮੈਂਟ ਸੈਕਸ਼ਨ 'ਚ ਕਮੈਂਟ ਕਰ ਦਿਓ, ਕਿਉਂਕਿ ਜਿਨ੍ਹਾਂ ਨੂੰ ਆਈ ਹੈ ਉਹਨਾਂ ਨੇ ਫੋਨ ਤਾਂ ਮੈਨੂੰ ਕਰ ਹੀ ਦਿੱਤਾ ਹੈ, ਠੀਕ ਹੈ ਜੀ? ਤੋ ਅਲਟੀਮੇਟਲੀ ਜਿਹੜੇ ਵੀ ਲੋਕ ਐਲੀਜੀਬਲ ਨੇ, ਉਹਨਾਂ ਨੂੰ ਜ਼ਰੂਰ ਬੁਲਾਇਆ ਜਾਏਗਾ। ਨੈਕਸਟ ਆ ਜਾਂਦੇ ਆਪਾਂ salary. Salary as per rules ਹੀ ਮਿਲੇਗੀ। ਸੈਲਰੀ ਕਦੀ ਵੀ, ਚਾਹੇ ਪ੍ਰਾਇਮਰੀ ਸਕੂਲ ਹੋਵੇ, ਪ੍ਰੀ ਪ੍ਰਾਇਮਰੀ ਹੋਵੇ, ਸਰਕਾਰੀ ਹੋਵੇ, ਸੈਲਰੀ ਇਹ ਪਹਿਲਾਂ ਕਦੀ ਨਹੀਂ ਦੱਸਦੇ, ਐਜ਼ ਪਰ ਰੂਲਸ ਹੀ ਲਿਖਿਆ ਹੁੰਦਾ। ਅੱਛਾ, ਇੰਟਰਵਿਊ ਡੇਟ ਅਜੇ ਨਹੀਂ ਆਈ, ਲੇਕਿਨ ਬਹੁਤ ਜਲਦੀ ਆ ਜਾਏਗੀ। ਐਂਡ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਕਿ 1 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਇਹਦੀ ਇੰਟਰਵਿਊ ਜ਼ਰੂਰ ਹੋ ਜਾਏਗੀ ਤੁਹਾਡੀ, ਪ੍ਰੋਬੇਬਲੀ ਮਾਰਚ ਦੇ ਵਿੱਚ, ਅੱਵਲ ਤੇ ਫਰਵਰੀ ਐਂਡ 'ਚ, ਨਹੀਂ ਤੇ ਮਾਰਚ ਦੇ ਜਿਹੜੇ ਪਹਿਲੇ 15 ਦਿਨ, ਉਹਦੇ ਵਿੱਚ ਵਿੱਚ ਮੈਨੂੰ ਪੱਕਾ ਯਕੀਨ ਹੈ ਕਿ ਇੰਟਰਵਿਊ ਹੋ ਜਾਏਗੀ। 1 ਅਪ੍ਰੈਲ ਨੂੰ ਜੁਆਇਨਿੰਗ ਵੀ ਹੋ ਜਾਏਗੀ, ਇਸ ਗੱਲ ਦਾ ਵੀ ਤੁਹਾਡੇ ਨਾਲ ਪ੍ਰੋਮਿਸ ਹੈ। 1 ਅਪ੍ਰੈਲ ਨੂੰ ਜੁਆਇਨਿੰਗ ਵੀ ਹੈ ਤੁਹਾਡੀ।
ਨੈਕਸਟ ਆ ਜਾਂਦੇ ਆਪਾਂ ਕੁਆਲੀਫਿਕੇਸ਼ਨ ਤੇ। ਹੁਣ ਇੱਥੇ ਆ ਜਾਂਦੇ ਆਪਾਂ ਉਸ ਚੀਜ਼ ਦੇ ਉੱਪਰ ਜੋ ਆਪਾਂ ਪਹਿਲਾਂ ਡਿਸਕਸ ਕੀਤੀ ਸੀ। ਇੱਥੇ ਮੈਂ ਵੈਕੰਸੀਆਂ ਬਾਰੇ ਵੀ ਦੱਸਾਂਗਾ, ਇੱਥੇ ਮੈਂ ਕੁਆਲੀਫਿਕੇਸ਼ਨ ਬਾਰੇ, ਉਮਰ ਬਾਰੇ, ਜੈਂਡਰ ਬਾਰੇ ਸਭ ਕੁਝ ਦੱਸਾਂਗਾ। ਸਭ ਤੋਂ ਪਹਿਲੀ ਵੈਕੰਸੀ ਹੈ ਟੀਚਰ ਦੀ। ਟੀਚਰ ਦੀ ਵੈਕੰਸੀ ਫੀਮੇਲ ਲਈ ਰਿਜ਼ਰਵ ਰੱਖੀ ਗਈ ਹੈ। 23 ਸਾਲ ਤੋਂ ਘੱਟ ਏਜ ਹੋਣੀ ਚਾਹੀਦੀ ਹੈ ਟੀਚਰ ਦੀ, ਐਂਡ ਟੀਚਰ ਜਾਂ ਗ੍ਰੈਜੂਏਟ ਹੋਵੇ ਜਾਂ ਪੋਸਟ ਗ੍ਰੈਜੂਏਟ ਕੀਤੀ ਹੋਵੇ ਐਨਟੀਟੀ ਦੇ ਨਾਲ ਜਾਂ ਫਿਰ ਬੀਐਡ ਦੇ ਨਾਲ, ਠੀਕ ਹੈ। ਗ੍ਰੈਜੂਏਟ ਜਾਂ ਪੋਸਟ ਗ੍ਰੈਜੂਏਟ ਕੀਤੀ ਹੋਵੇ, ਮਤਲਬ ਕੁਆਲੀਫਿਕੇਸ਼ਨ ਜਿਹੜੀ ਆ ਜਾਂ ਗ੍ਰੈਜੂਏਸ਼ਨ ਹੋਵੇ ਜਾਂ ਪੋਸਟ ਗ੍ਰੈਜੂਏਸ਼ਨ ਹੋਵੇ, ਠੀਕ ਹੈ, ਨਾਲ ਐਨਟੀਟੀ ਜਾਂ ਬੀਐਡ ਇੱਕ ਚੀਜ਼ ਕੀਤੀ ਹੋਵੇ। ਤੋ ਗ੍ਰੈਜੂਏਸ਼ਨ ਟੀਚਰ ਵੀ ਚੱਲਣਗੇ, ਪੋਸਟ ਗ੍ਰੈਜੂਏਸ਼ਨ ਟੀਚਰ ਵੀ ਚੱਲਣਗੇ, ਪਰ ਨਾਲ ਐਨਟੀਟੀ ਜਾਂ ਬੀਐਡ ਇੱਕ ਚੀਜ਼ ਜ਼ਰੂਰ ਕੀਤੀ ਹੋਵੇ। ਤੇ ਮਿਨੀਮਮ ਏਜ ਜਿਹੜੀ ਆ 23 ਸਾਲ ਹੋਣੀ ਚਾਹੀਦੀ ਆ, ਮੈਕਸਿਮਮ ਤਾਂ ਕੋਈ ਪ੍ਰੋਬਲਮ ਹੀ ਨਹੀਂ ਆ। ਇਹ ਮੈਂ ਮਿਨੀਮਮ ਏਜ ਦੱਸੀ ਹੈ, ਮੈਕਸਿਮਮ ਨਹੀਂ ਦੱਸੀ ਹੈ, ਪਹਿਲੇ ਕਲੀਅਰ ਕਰ ਲਓ। ਇਹ ਨਾ ਹੋਵੇ ਤੁਸੀਂ ਇਹ ਸੋਚ ਰਹੇ ਹੋ ਕਿ 23 ਸਾਲ ਤੋਂ ਵੱਧ ਵਾਲੇ ਅਪਲਾਈ ਨਹੀਂ ਕਰ ਸਕਦੇ। ਬਈ 23 ਸਾਲ 'ਚ ਤਾਂ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਤੇ ਐਨਟੀਟੀ ਵਗੈਰਾ ਮਸਾਂ ਕਲੀਅਰ ਹੁੰਦੀ ਆ। 23 ਸਾਲ ਘੱਟ ਤੋਂ ਘੱਟ ਏਜ ਹੈ, ਯਾਦ ਰੱਖੋ ਇਸ ਚੀਜ਼ ਨੂੰ। 27 ਵੈਕੰਸੀਆਂ ਜੇ ਇਹਦੀਆਂ ਟੀਚਰ ਦੀਆਂ, ਠੀਕ ਹੈ, 27 ਵੈਕੰਸੀਆਂ। ਐਂਡ ਇਹਦੀ ਸਿਲੈਕਸ਼ਨ ਹੋਏਗੀ ਤੁਹਾਡੀ, ਪਹਿਲਾਂ ਰਿਟਨ ਟੈਸਟ ਹੋਏਗਾ, ਫਿਰ ਕੰਪਿਊਟਰ ਟੈਸਟ ਹੋਏਗਾ, ਫਿਰ ਇੰਟਰਵਿਊ ਹੋਏਗੀ। ਤਿੰਨ ਚੀਜ਼ਾਂ ਦੇ ਬੇਸ ਤੇ ਸਿਲੈਕਸ਼ਨ ਹੋਏਗੀ। ਇਹ ਟੀਚਰ ਦੀ ਵੈਕੰਸੀ ਹੈ। ਦੂਜੀ ਵੈਕੰਸੀ ਹੈ ਪ੍ਰਾਇਮਰੀ ਟੀਚਰ ਦੀ, ਜੋ ਪ੍ਰਾਇਮਰੀ ਸਕੂਲ ਦੇ ਟੀਚਰ ਹੁੰਦੇ ਆ, ਠੀਕ ਹੈ, ਉਹ ਵੀ ਫੀਮੇਲ ਲਈ ਰਿਜ਼ਰਵ ਰੱਖੀ ਗਈ ਹੈ। ਘੱਟ ਤੋਂ ਘੱਟ ਉਮਰ 23 ਸਾਲ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈ, ਠੀਕ ਹੈ। ਗ੍ਰੈਜੂਏਟ ਜਾਂ ਪੋਸਟ ਗ੍ਰੈਜੂਏਟ ਕੀਤੀ ਹੋਵੇ, ਨਾਲ ਸੀਟੈਟ ਦਾ ਟੈਸਟ ਕਲੀਅਰ ਕੀਤਾ ਹੋਵੇ, ਕਲਾਸ 1 ਐਂਡ ਕਲਾਸ 2 ਦੋਨੋਂ, ਠੀਕ ਹੈ, ਜੋ ਕਲਾਸ 1 ਐਂਡ ਕਲਾਸ 2 ਇਹਨਾਂ ਦੋਨਾਂ ਵਾਸਤੇ ਹੈ। ਤਾਂ ਬੇਸਿਕਲੀ ਗ੍ਰੈਜੂਏਸ਼ਨ ਜਾਂ ਫਿਰ ਪੋਸਟ ਗ੍ਰੈਜੂਏਸ਼ਨ ਕੁਝ ਵੀ ਕੀਤਾ ਹੋਵੇ, ਪਰ ਨਾਲ ਸੀਟੈਟ ਤੁਹਾਡਾ ਨਿਕਲਿਆ ਹੋਵੇ। ਇਹਦੀਆਂ ਦੋ ਵੈਕੈਂਸੀ ਹੈ। ਇਹਦਾ ਵੀ ਸੇਮ ਹੈ ਕਿ ਪਹਿਲਾਂ ਰਿਟਨ ਟੈਸਟ ਹੋਏਗਾ, ਫਿਰ ਕੰਪਿਊਟਰ ਟੈਸਟ ਹੋਏਗਾ ਐਂਡ then ਹੋਏਗੀ ਇੰਟਰਵਿਊ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦੀ ਹੈ ਅਸਿਸਟੈਂਟ ਟੀਚਰ ਦੀਆਂ ਵੈਕੈਂਸੀਆਂ, ਠੀਕ ਹੈ, NTT with graduation, CTET with graduation। 6 ਵੈਕੈਂਸੀਆਂ assistant teacher ਦੀਆਂ ਫੀਮੇਲ ਲਈ ਰਿਜ਼ਰਵ ਹੈ, ਇੱਕ ਵੈਕੈਂਸੀ ਅਸਿਸਟੈਂਟ ਟੀਚਰ ਦੀ ਫੀਮੇਲ ਲਈ ਰਿਜ਼ਰਵ ਹੈ। ਲੇਕਿਨ ਇਹ ਜਿਹੜੀ ਇਹਨਾਂ ਨੇ ਸਟ੍ਰਿਕਟਲੀ ਰਿਜ਼ਰਵ ਰੱਖੀ ਹੈ ਵਾਈਫ ਜਾਂ daughter of army serving person ਜਾਂ ਐਕਸ ਸਰਵਿਸਮੈਨ ਵਿਡੋ। ਦੇਖੋ, ਇਹ ਜਿਹੜੀਆਂ ਸੱਤ ਵੈਕੈਂਸੀਆਂ ਹੈ ਨਾ, ਇਹ ਫੀਮੇਲ ਲਈ ਰਿਜ਼ਰਵ ਹੈ, ਲੇਕਿਨ ਉਹੀ ਫੀਮੇਲ ਜਾਣ ਜਿਨ੍ਹਾਂ ਦੇ ਪਾਪਾ ਜਾਂ ਜਿਨ੍ਹਾਂ ਦੇ ਹਸਬੈਂਡ ਆਰਮੀ ਦੇ ਵਿੱਚ ਹਨ ਜਾਂ ਸਨ, ਮਤਲਬ ਆਰਮੀ ਜਾਂ ਤੇ ਹੈਗੇ ਆ ਜਾਂ ਪਹਿਲਾਂ ਸੀਗੇ। ਸਿੰਪਲ ਲੈਂਗੁਏਜ, ਸਾਬਕਾ ਫੌਜੀਆਂ ਦੀ ਵਾਈਫ ਐਂਡ ਬੇਟੀਆਂ ਵਾਸਤੇ ਇਹ ਵੈਕੈਂਸੀਆਂ ਸੱਤ ਰਿਜ਼ਰਵ ਰੱਖੀਆਂ ਗਈਆਂ। ਇਹਦੇ ਲਈ ਜਾਂ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਵੇ ਐਨਟੀਟੀ ਦੇ ਨਾਲ ਜਾਂ ਫਿਰ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਸੀਟੈਟ ਦੇ ਨਾਲ ਕੀਤੀ ਹੋਵੇ। ਤਾਂ ਇਹ ਸਾਰੀਆਂ ਟੀਚਰਸ ਦੀਆਂ ਵੈਕੈਂਸੀਆਂ ਨੇ। ਇਹ ਚੋਂ ਕੁਝ ਵੈਕੈਂਸੀਆਂ ਐਕਸ ਸਰਵਿਸਮੈਨ ਦੇ ਰਿਸ਼ਤੇਦਾਰਾਂ ਵਾਸਤੇ ਰਿਜ਼ਰਵ ਨੇ ਐਂਡ ਕੁਝ ਤਾਂ ਬਿਲਕੁਲ ਖੁੱਲੀਆਂ ਵੈਕੈਂਸੀਆਂ ਨੇ। 27 ਵੈਕੈਂਸੀਆਂ ਜਿਹੜੀਆਂ ਉੱਪਰ ਟੀਚਰ ਦੱਸੀਆਂ, ਉਹ ਓਪਨ ਵੈਕੈਂਸੀਜ਼ ਨੇ, ਕੋਈ ਵੀ ਜਾ ਕੇ ਅਪਲਾਈ ਕਰੇ। ਇਸ ਤੋਂ ਬਾਅਦ ਮੈਂ ਉਹਨਾਂ ਵੈਕੈਂਸੀਜ਼ ਦੀ ਗੱਲ ਕਰਨ ਲੱਗਾ ਵਾਂ ਜਿਹੜੀਆਂ ਐਕਸ ਸਰਵਿਸਮੈਨ ਲਈ ਰਿਜ਼ਰਵ ਰੱਖੀਆਂ। ਉਸ ਤੋਂ ਬਾਅਦ ਫਿਰ ਮੈਂ ਉਹਨਾਂ ਵੈਕੈਂਸੀਆਂ ਦੀ ਗੱਲ ਕਰਾਂਗਾ ਜਿਹੜੀਆਂ ਆਮ ਪਬਲਿਕ ਵਾਸਤੇ ਆ। ਐਕਸ ਸਰਵਿਸਮੈਨ ਲਈ ਜਿਹੜੀਆਂ ਰਿਜ਼ਰਵ ਰੱਖੀਆਂ ਵੈਕੈਂਸੀਆਂ, ਉਹ ਸੁਣੋ ਕਿਹੜੀ ਹੈ। ਸਭ ਤੋਂ ਪਹਿਲੀ ਹੈ ਸੁਪਰਵਾਈਜ਼ਰ ਦੀ ਵੈਕੈਂਸੀ। ਐਕਸ ਸਰਵਿਸਮੈਨ ਲਈ ਪੂਰੀ ਤਰ੍ਹਾਂ ਰਿਜ਼ਰਵ ਹੈ। ਐਕਸ ਸਰਵਿਸਮੈਨ ਜੇਸੀਓ ਜਾਂ ਐਨਸੀਓ ਐਕਸ ਸਰਵਿਸਮੈਨ ਹੋਣਾ ਚਾਹੀਦਾ ਹੈ, ਯਾਨੀ ਜਾਂ ਉਹ ਜੇਸੀਓ ਰਿਟਾਇਰ ਹੋਇਆ ਹੋਵੇ ਜਾਂ ਉਹ ਐਨਸੀਓ ਰਿਟਾਇਰ ਹੋਇਆ ਹੋਵੇ। ਇੱਕ ਵੈਕੈਂਸੀ ਹੈ, ਜਿਹਨੂੰ ਮਿਲ ਗਈ ਮਿਲ ਗਈ, ਇੰਟਰਵਿਊ ਦੇ ਬੇਸ ਤੇ ਹੋਣੀ ਹੈ।
ਅਗਲੀ ਵੈਕੈਂਸੀ ਹੈ ਕਲਰਕ ਦੀ। ਇਹ ਵੀ ਐਕਸ ਸਰਵਿਸਮੈਨ ਲਈ ਰਿਜ਼ਰਵ ਰੱਖੀ ਗਈ ਆ। ਇਹਦੇ ਲਈ ਐਕਸ ਸਰਵਿਸਮੈਨ ਨੂੰ 10 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਕਲੈਰੀਕਲ ਡਿਪਾਰਟਮੈਂਟ ਦਾ। ਇਹਦੀਆਂ ਦੋ ਵੈਕੈਂਸੀਆਂ ਹੈ। ਉਸ ਤੋਂ ਨੈਕਸਟ ਵੈਕੈਂਸੀ ਅਕਾਊਂਟੈਂਟ ਦੀ ਆ, ਮੇਲ ਵਾਸਤੇ ਰਿਜ਼ਰਵ ਰੱਖੀ ਗਈ, ਯਾਨੀ ਕਿ ਐਕਸ ਸਰਵਿਸਮੈਨ ਹੋਣਾ ਚਾਹੀਦਾ ਬੰਦਾ, 5 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਅਕਾਊਂਟਸ ਮੇਨਟੇਨ ਕਰਨ ਚ। ਇਹਦੀ ਵੀ ਇੱਕ ਹੀ ਵੈਕੈਂਸੀ ਹੈ। ਸਟੋਰ ਕੀਪਰ ਟੈਕਨੀਕਲ ਦੀ ਵੈਕੈਂਸੀ ਵੀ ਐਕਸ ਸਰਵਿਸਮੈਨ ਲਈ ਰਿਜ਼ਰਵ ਰੱਖੀ ਗਈ ਹੈ। ਇਹ ਚ ਇਹਨਾਂ ਨੂੰ 10 ਸਾਲ ਦਾ ਸਟੋਰ ਕੀਪਰ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਐਂਡ ਇਹਦੀ ਵੀ ਇੱਕ ਵੈਕੈਂਸੀ ਹੈ। ਠੀਕ ਹੈ ਜੀ, ਇਹ ਚਾਰ ਵੈਕੈਂਸੀਜ਼ ਜਿਹੜੀਆਂ ਪਿਓਰਲੀ ਐਕਸ ਸਰਵਿਸਮੈਨ ਲਈ ਰਿਜ਼ਰਵ ਰੱਖੀਆਂ ਗਈਆਂ ਹਨ: Supervisor, administration supervisor, clerk, accountant, store keeper technical। ਹੁਣ ਆਪਾਂ ਉਹਨਾਂ ਵੈਕੈਂਸੀਆਂ ਤੇ ਆਉਂਦੇ ਆ ਜਿਹੜੀ ਆਮ ਜਨਤਾ ਵਾਸਤੇ, ਆਮ ਪ੍ਰਜਾ ਵਾਸਤੇ ਆ, ਆਮ ਪਬਲਿਕ ਵਾਸਤੇ ਆ। ਉਹ ਚ ਪਹਿਲੀ ਆ IT professional the vacancy. ਠੀਕ ਹੈ, ਇਹ ਮੇਲ ਲਈ ਰਿਜ਼ਰਵ ਰੱਖੀ ਗਈ ਹੈ। ਇਹ ਲਈ ਤੁਹਾਡੀ ਘੱਟ ਤੋਂ ਘੱਟ ਉਮਰ 25 ਸਾਲ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਕੋਈ ਪ੍ਰੋਬਲਮ ਨਹੀਂ ਹੈ। ਠੀਕ ਹੈ, ਤੁਸੀਂ ਗ੍ਰੈਜੂਏਸ਼ਨ ਕੀਤੀ ਹੋਵੇ IT ਦੇ ਵਿੱਚ, ਨਾਲ 2 ਸਾਲ ਦਾ ਐਕਸਪੀਰੀਅੰਸ ਹੋਵੇ IT ਦੇ ਵਿੱਚ। ਇੱਕ ਵੈਕੈਂਸੀ ਇਹਦੀ ਵੀ ਰਿਜ਼ਰਵ ਰੱਖੀ ਗਈ ਹੈ। ਅਗਲੀ ਵੈਕੈਂਸੀ ਹੈ ਆਇਆ ਦੀ, ਯਾਨੀ ਬੱਚੇ ਸੰਭਾਲਣ ਵਾਲਿਆਂ ਦੀ। 19 ਵੈਕੈਂਸੀਆਂ ਨੇ ਇੱਥੇ। ਘੱਟ ਤੋਂ ਘੱਟ ਉਮਰ ਤੁਹਾਡੀ 35 ਸਾਲ ਹੋਣੀ ਚਾਹੀਦੀ ਆ, ਵੱਧ ਤੋਂ ਵੱਧ ਉਮਰ ਤੁਹਾਡੀ 49 ਸਾਲ ਹੋਣੀ ਚਾਹੀਦੀ ਹੈ। ਹੁਣ ਦੇਖੋ, ਆ ਗਈ ਨਾ ਉਹੀ ਗੱਲ, ਇਹਨਾਂ ਨੇ ਇੱਥੇ ਫੀਮੇਲ ਮੈਰਿਡ ਨੂੰ ਪ੍ਰੈਫਰ ਕੀਤਾ ਹੈ। ਮੈਰਿਡ ਫੀਮੇਲ ਦੇ ਵੱਸ ਦੀ ਗੱਲ ਆ ਬੱਚਿਆਂ ਨੂੰ ਸੰਭਾਲਣਾ, ਨਾ ਅਨਮੈਰਿਡ ਫੀਮੇਲ ਸੰਭਾਲ ਸਕਦੀ ਹੈ। ਮੇਲ ਦਾ ਤੇ ਚਲੋ ਵੈਸੇ ਹੀ ਪੱਤਾ ਕੱਟ ਦੋ, ਮੇਲ ਤਾਂ ਬੱਚੇ ਸੰਭਾਲ ਹੀ ਨਹੀਂ ਸਕਦੇ, ਬਿਲਕੁਲ ਨਹੀਂ ਸੰਭਾਲ ਸਕਦੇ। ਇਹਦੇ ਲਈ ਇਹਨਾਂ ਨੇ ਕਿਹਾ ਕਿ ਚਲੋ 8ਵੀਂ ਪਾਸ ਤੁਸੀਂ ਕੀਤੀ ਹੋਵੇ, ਨਹੀਂ ਵੀ ਕੀਤੀ ਤਾਂ ਵੀ ਆਜੋ, ਕੋਈ ਗੱਲ ਨਹੀਂ। ਡਿਜ਼ਾਇਰ ਇਹੀ ਆ ਕਿ 8ਵੀਂ ਪਾਸ ਕੀਤੀ ਹੋਵੇ, ਯਾਨੀ ਥੋੜਾ ਬਹੁਤਾ ਪੜ੍ਹੇ ਲਿਖੇ ਹੋਵੋ। ਨਹੀਂ ਕੀਤੀ, ਮੈਂ ਬਾਰ-ਬਾਰ ਰਿਪੀਟ ਕਰ ਰਿਹਾ, ਨਹੀਂ ਕੀਤੀ ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ, ਜਾਓ ਇੰਟਰਵਿਊ ਦਿਓ। ਇਹ ਸਿਰਫ ਤੇ ਸਿਰਫ ਇੰਟਰਵਿਊ। ਅੱਛਾ, ਜਿਹੜੀਆਂ ਮੈਂ ਹੁਣ ਵੈਕੈਂਸੀ ਦੱਸ ਰਿਹਾ, ਜਿਹੜੀ ਐਕਸ ਸਰਵਿਸਮੈਨ ਲਈ ਰਿਜ਼ਰਵ ਹੈ ਜਾਂ IT professional ਵਗੈਰਾ, ਇਹ ਸਾਰੀਆਂ ਇੰਟਰਵਿਊ ਬੇਸਡ ਵੈਕੈਂਸੀਜ਼ ਹੈ, ਸਿਰਫ ਤੇ ਸਿਰਫ ਇੰਟਰਵਿਊ। ਠੀਕ ਹੈ, ਜਾਂ ਕੋਈ ਮਾੜਾ ਮੋਟਾ ਪ੍ਰੈਕਟੀਕਲ ਟੈਸਟ ਲੈ ਲੈਣਗੇ ਬਸ, ਮਤਲਬ ਉਹਦਾ ਕੋਈ ਰਿਟਨ ਟੈਸਟ ਨਹੀਂ। ਜਿੱਦਾਂ ਡਰਾਈਵਰ ਦੀ ਅੱਗੇ ਮੈਂ ਦੱਸੂੰਗਾ, ਉਹ 'ਚ ਵੀ ਉਹਨਾਂ ਨੇ ਪ੍ਰੈਕਟੀਕਲ ਟੈਸਟ ਲੈਣਾ ਹੈ, ਡਰਾਈਵਿੰਗ ਕਰਵਾ ਕੇ ਵੇਖਣਗੇ। ਤੋ ਆਇਆ ਦੀ ਵੈਕੈਂਸੀਆਂ ਜਿਹੜੀਆਂ ਫੀਮੇਲ ਲਈ ਰਿਜ਼ਰਵ ਹੈ, 35 ਤੋਂ 49 ਸਾਲ ਦੀ ਉਮਰ ਹੋਣੀ ਚਾਹੀਦੀ ਹੈ। 19 ਵੈਕੈਂਸੀਜ਼ ਨੇ, ਸਾਰੀਆਂ ਫੀਮੇਲ ਮੈਰਿਡ ਤਾਂ ਤਿਆਰ ਹੋ ਜਾਓ ਜੌਬ ਲੈਣ ਵਾਸਤੇ। ਨੈਕਸਟ ਹੈ ਜੀ ਹਾਊਸਕੀਪਰ ਦੀ ਵੈਕੈਂਸੀ। ਇਹ ਮੇਲ ਲਈ ਰਿਜ਼ਰਵ ਰੱਖੀ ਗਈ ਹੈ। 25 ਸਾਲ ਘੱਟ ਤੋਂ ਘੱਟ ਤੁਹਾਡੀ ਉਮਰ ਹੋਣੀ ਚਾਹੀਦੀ ਹੈ ਐਂਡ ਇਹਦੀਆਂ ਦੋ ਵੈਕੈਂਸੀਆਂ ਹੈ। ਭਾਵੇਂ ਤੁਸੀਂ ਕੁਝ ਵੀ ਨਹੀਂ ਪੜ੍ਹੇ ਲਿਖੇ ਤਾਂ ਵੀ ਜਾਓ, 8ਵੀਂ ਪਾਸ ਉਹਨਾਂ ਨੇ ਮੰਗੀ ਹੈ ਕਿ ਬਈ ਡਿਜ਼ਾਇਰੇਬਲ ਹੈ ਕਿ 8ਵੀਂ ਪਾਸ। ਮਾਲੀ ਦੀਆਂ ਚਾਰ ਵੈਕੈਂਸੀਜ਼ ਨੇ ਇੱਥੇ। 25 ਸਾਲ ਘੱਟ ਤੋਂ ਘੱਟ ਤੁਹਾਡੀ ਉਮਰ ਹੋਵੇ, 25 ਸਾਲ ਤੋਂ ਵੱਧ ਵਾਲੇ ਅਪਲਾਈ ਕਰਿਓ। ਠੀਕ ਹੈ, 8th ਪਾਸ ਇਹਦੇ ਲਈ ਚਾਹੀਦੀ ਹੈ। ਔਡ ਜੌਬ ਮੈਨ, ਉਹਨੇ ਔਡ ਜੌਬ ਮੈਨ ਦਾ ਮਤਲਬ ਇਹਕੋ ਕੋਈ ਵੀ ਕੰਮ ਲੈ ਲੈਣਗੇ, ਸਿਕਿਉਰਿਟੀ ਗਾਰਡ ਦਾ ਕੰਮ ਲੈ ਲਿਆ ਤੇ ਕੁਝ ਵੀ ਕੰਮ ਲੈ ਸਕਦੇ। ਇਹਕੋ ਕੋਈ ਚੀਜ਼ਾਂ ਚੂਜ਼ਾਂ ਫੜਾਉਣਾ ਹੋ ਗਿਆ, ਪ੍ਰਿੰਸੀਪਲ ਦੇ ਆਫਿਸ ਜਾ ਕੇ ਪ੍ਰਿੰਸੀਪਲ ਨੂੰ ਬੁਲਾ ਕੇ ਲਿਆਓ, 9ਵੀਂ ਕਲਾਸ 'ਚ ਜਾ ਕੇ ਪੱਪੂ ਨੂੰ ਬੁਲਾ ਕੇ ਲਿਆਓ, 10ਵੀਂ ਕਲਾਸ ਜਾ ਕੇ ਚਿੰਟੂ ਨੂੰ ਬੁਲਾ ਕੇ ਲਿਆਓ, ਕੁਝ ਵੀ ਕੰਮ ਕਹਿ ਸਕਦੇ ਆ, ਉਹਨੂੰ ਬੋਲਦੇ ਔਡ ਜੌਬ ਮੈਨ। ਠੀਕ ਹੈ, ਤਾਂ ਇਹਦੇ ਲਈ ਵੀ, ਇਹ ਵੀ ਮੇਲ ਲਈ ਰਿਜ਼ਰਵ ਰੱਖੀ ਗਈ ਹੈ। 25 ਸਾਲ ਘੱਟ ਤੋਂ ਘੱਟ ਉਮਰ ਹੋਣੀ ਚਾਹੀਦੀ ਹੈ ਐਂਡ ਇਹਦੀ ਇੱਕ ਹੀ ਵੈਕੈਂਸੀ ਹੈ। ਪੀਅਨ ਦੀ ਵੈਕੈਂਸੀ ਵੀ ਮੇਲ ਲਈ ਰਿਜ਼ਰਵ ਰੱਖੀ ਆ। 25 ਸਾਲ ਘੱਟ ਤੋਂ ਘੱਟ ਉਮਰ ਹੋਣੀ ਚਾਹੀਦੀ ਆ, 8ਵੀਂ ਪਾਸ ਡਿਜ਼ਾਇਰੇਬਲ ਕੁਆਲੀਫਿਕੇਸ਼ਨ ਹੈ ਐਂਡ ਇੱਕ ਵੈਕੈਂਸੀ ਇਹਦੇ ਲਈ ਵੀ ਰਿਜ਼ਰਵ ਹੈ। ਡਰਾਈਵਰ ਦੀ ਵੈਕੈਂਸੀ ਐਕਸ ਸਰਵਿਸਮੈਨ ਲਈ ਰਿਜ਼ਰਵ ਰੱਖੀ ਗਈ ਹੈ, ਮੇਲ ਐਕਸ ਸਰਵਿਸਮੈਨ ਲਈ, ਪਰ ਇਹਦੇ ਲਈ ਉਹਦੇ ਕੋਲ ਵੈਲਿਡ ਡਰਾਈਵਿੰਗ ਲਾਇਸੈਂਸ LMV, ਠੀਕ ਹੈ, ਤੇ ਨਾਲ ਦੀ ਨਾਲ 10 ਸਾਲ ਦਾ ਐਕਸਪੀਰੀਅੰਸ ਵੀ ਹੋਣਾ ਚਾਹੀਦਾ ਡਰਾਈਵਿੰਗ ਦੇ ਵਿੱਚ। ਇਹਦੀ ਵੀ ਇੱਕ ਵੈਕੈਂਸੀ ਹੈ। ਇਹ ਸਾਰੀਆਂ ਵੈਕੈਂਸੀਜ਼ ਜਿਹੜੀ ਆ ਸਿਰਫ ਤੇ ਸਿਰਫ ਇੰਟਰਵਿਊ ਹੋਣੀ, ਹੋਰ ਕੁਝ ਨਹੀਂ।
ਸਮਝ ਰਹੇ ਇਸ ਗੱਲ ਨੂੰ? ਸਿਰਫ ਤੇ ਸਿਰਫ ਇੰਟਰਵਿਊ ਐਂਡ ਤੁਹਾਡਾ ਐਕਸਪੀਰੀਅੰਸ ਵਗੈਰਾ ਜੋ ਮਾੜਾ ਮੋਟਾ ਹੈ, ਉਹ ਚੈੱਕ ਕੀਤਾ ਜਾਏਗਾ ਬਸ। ਨੈਕਸਟ ਆ ਗਿਆ ਮੋਡ ਆਫ ਸਿਲੈਕਸ਼ਨ। ਦੇਖੋ, ਮੋਡ ਆਫ ਸਿਲੈਕਸ਼ਨ ਤਾਂ ਸਿੰਪਲ ਹੈ। ਕਈਆਂ ਦਾ ਮੈਂ ਤੁਹਾਨੂੰ ਦੱਸ ਹੀ ਚੁੱਕਾ ਪਹਿਲਾਂ, written test, computer test, interview ਸਭ ਕੁਝ ਹੈ ਤੇ ਕਈਆਂ ਦਾ ਸਿਰਫ ਇੰਟਰਵਿਊ ਬੇਸਡ ਹੈ, ਠੀਕ ਹੈ। ਉਹ ਮੈਂ ਤੁਹਾਨੂੰ ਦੱਸਤਾ ਹੈ ਵੀ ਕਿਹੜੀ ਕਿਹੜੇ ਤੇ ਬੇਸਡ ਹੈ। ਸ਼ਾਰਟ ਲਿਸਟਡ ਕੈਂਡੀਡੇਟਸ ਨੂੰ ਬੁਲਾਇਆ ਜਾਏਗਾ ਇੰਟਰਵਿਊ ਜਾਂ ਫਿਰ ਪ੍ਰੈਕਟੀਕਲ ਟੈਸਟ ਜਾਂ ਫਿਰ ਰਿਟਨ ਟੈਸਟ, ਜਿਹਦੇ ਲਈ ਵੀ ਐਪਲੀਕੇਬਲ ਹੈ। ਸਾਰੀਆਂ ਅਪਾਇੰਟਮੈਂਟਸ ਕੰਟਰੈਕਚੁਅਲ ਬੇਸਡ ਹੈ। ਕੰਟਰੈਕਚੁਅਲ ਦਾ ਮਤਲਬ ਸਮਝਦੇ ਹੋ? ਕੰਟਰੈਕਟ ਬੇਸ ਤੇ, ਪੱਕੇ ਨਹੀਂ ਜੇ ਤੁਸੀਂ, ਕੰਟਰੈਕਟ ਬੇਸ ਤੇ, ਠੀਕ ਹੈ। ਐਂਡ ਟੈਂਪਰੇਰੀ ਜੌਬ ਹੈ ਇਹ, ਇੱਕ ਸਾਲ ਵਾਸਤੇ ਮਿਲੇਗੀ ਤੁਹਾਨੂੰ ਸਿਰਫ ਇੱਕ ਸਾਲ। ਅੱਛਾ, ਮੈਂ ਬਾਰ-ਬਾਰ ਇੱਕੋ ਗੱਲ ਰਿਪੀਟ ਕਰਦੇ ਕਰਦੇ ਥੱਕ ਗਿਆ। ਇੱਕ ਸਾਲ ਦਾ ਮਤਲਬ ਇਹ ਨਹੀਂ ਕਿ ਵਾਕਈ ਸਿਰਫ ਇੱਕ ਸਾਲ ਲਈ ਮਿਲਣੀ ਆ। ਕੰਟਰੈਕਟ ਦੇ ਵਿੱਚ ਜਾਂ ਨੋਟੀਫਿਕੇਸ਼ਨ ਦੇ ਵਿੱਚ ਉਹ ਲਿਖ ਦਿੰਦੇ ਕਿ ਇੱਕ ਸਾਲ ਵਾਸਤੇ ਹੀ ਆ। ਉਸ ਤੋਂ ਬਾਅਦ ਕੀ ਹੁੰਦਾ ਪਤਾ ਤੁਹਾਨੂੰ? ਉਸ ਤੋਂ ਬਾਅਦ ਇਹ ਹੁੰਦਾ ਹੈ ਕਿ ਜੇ ਤੁਹਾਡੀ ਪਰਫਾਰਮੈਂਸ ਉਹਨਾਂ ਨੂੰ ਬਿਲਕੁਲ ਪਸੰਦ ਨਹੀਂ ਆਉਂਦੀ, ਤਾਂ ਇੱਕ ਸਾਲ ਬਾਅਦ ਤੁਹਾਨੂੰ ਚੱਕ ਕੇ ਬਾਹਰ ਮਾਰਦੇ ਆ। ਅਗਰ ਪਸੰਦ ਆ ਜਾਂਦੀ ਹੈ, ਤੁਹਾਨੂੰ ਰੱਖ ਲੈਂਦੇ ਆ, ਬਾਕੀ ਜਿਨ੍ਹਾਂ ਦੀ ਨਹੀਂ ਪਰਫਾਰਮੈਂਸ ਉਹਨਾਂ ਨੂੰ ਬਾਹਰ ਕੱਢ ਦਿੰਦੇ ਆ ਐਂਡ ਇੱਕ ਸਾਲ ਦਾ ਫੇਰ ਕੰਟਰੈਕਟ ਵਧਾ ਦਿੰਦੇ ਆ। ਕਈ ਲੋਕ ਤਾਂ ਵਿਚਾਰੇ ਇਸ ਭੁਲੇਖੇ ਦੇ ਵਿੱਚ ਹੀ ਫਾਰਮ ਨਹੀਂ ਭਰਦੇ ਕਿ ਇੱਕ ਸਾਲ ਵਾਸਤੇ ਕੌਣ ਜੌਬ ਕਰੇਗਾ। ਬਿਲਕੁਲ ਗਲਤ, ਇਦਾਂ ਨਾ ਕਰਿਓ। ਚਾਹੇ ਇੱਕ ਸਾਲ ਲਈ ਆ, ਤੁਸੀਂ ਜਾਓ, ਕੋਈ ਗੱਲ ਨਹੀਂ। ਇਹੋ ਜਿਹੀ ਪਰਫਾਰਮੈਂਸ ਦਿਓ ਉੱਥੇ ਜਾ ਕੇ, ਐਡਾ ਵਧੀਆ ਕੰਮ ਕਰੋ ਕਿ ਮਜਬੂਰ ਹੋ ਜਾਣ ਕਿ ਅਗਲੇ ਸਾਲ ਵੀ ਰੱਖਣਾ, ਉਸ ਤੋਂ ਅਗਲੇ ਸਾਲ ਵੀ ਰੱਖਣਾ ਐਂਡ ਅਲਟੀਮੇਟਲੀ ਤੁਹਾਨੂੰ ਪੱਕਾ ਹੀ ਕਰ ਦੇਣ। ਪ੍ਰੀ ਪ੍ਰਾਇਮਰੀ ਸਕੂਲ 'ਚ ਇਹ ਹੁੰਦਾ ਹੈ ਅਕਸਰ। ਅੱਛਾ, ਅੱਗੇ ਚੱਲਦੇ ਹਾਂ। Photocopy of the document attach ਕਰਨੀ, ਜਿੰਨੇ ਵੀ ਤੁਹਾਡੇ ਡਾਕੂਮੈਂਟਸ ਸਾਰਿਆਂ ਦੀ ਫੋਟੋਕਾਪੀ ਲਗਾਣੀ ਹੈ। ਇਸ ਤੋਂ ਇਲਾਵਾ ਇੱਕ ਸੈਲਫ ਐਡਰੈਸਡ ਇਨਵੈਲਪ ਜਿੱਥੇ 25 ਰੁਪਏ ਦੀ ਸਟੈਂਪ ਲੱਗੀ ਹੋਵੇ, ਠੀਕ ਹੈ, ਉਹ ਵੀ। ਅੱਛਾ, ਮੈਂ ਤੁਹਾਨੂੰ ਇਹ ਦੱਸਦਾ, ਜਿਹੜੇ ਜਿਹੜੇ ਲੋਕ ਸਿਲੈਕਟ ਹੋਣਗੇ ਕਿ ਬਈ ਆਓ ਤੁਸੀਂ ਇੰਟਰਵਿਊ ਦਿਓ, ਤੁਸੀਂ ਇੰਟਰਵਿਊ ਦਿਓ, ਪਤਾ ਕਿੱਦਾਂ ਲੱਗੇਗਾ ਵੀ ਆਹ ਸਿਲੈਕਟ ਹੋ ਗਿਆ? ਸਾਰਿਆਂ ਨੂੰ ਆਏਗਾ ਪੋਸਟ, ਮਤਲਬ ਚਿੱਠੀ ਆਏਗੀ ਇੱਕ। ਇਸ ਕਰਕੇ ਉਹਨਾਂ ਨੇ ਮੰਗਿਆ ਕਿ 25 ਰੁਪਏ ਦੀ ਸਟੈਂਪ ਲਗਾ ਕੇ ਪਹਿਲਾਂ ਇੱਕ ਇਨਵੈਲਪ ਤਿਆਰ ਰੱਖੋ ਆਪਣੇ, ਉਸ ਮੇਨ ਇਨਵੈਲਪ ਦੇ ਵਿੱਚ ਪਾਓ, ਠੀਕ ਹੈ, ਜਿਹੜਾ ਤੁਸੀਂ ਮੇਨ ਇਨਵੈਲਪ ਉੱਥੇ ਭੇਜਣਾ ਉਹਦੇ ਵਿੱਚ ਪਾਓ, ਠੀਕ ਹੈ ਜੀ। ਅੱਛਾ, ਕਿਹੜੇ ਐਡਰੈਸ ਤੇ ਭੇਜਣਾ ਉਹ ਤਾਂ ਮੈਂ ਦੱਸਦਾ ਹੀ ਹਾਂ, ਉਹਦੀ ਫਿਕਰ ਨਾ ਕਰੋ ਤੁਸੀਂ। ਫਿਲਹਾਲ ਕੰਮ ਦੀ ਗੱਲ ਸੁਣੋ। ਐਂਡ ਕੰਮ ਦੀ ਗੱਲ ਇਹ ਆ ਕਿ ਜਿਹੜਾ ਮੈਂ ਤੁਹਾਨੂੰ ਕਿਹਾ ਸੀ 20-25 ਰੁਪਏ ਖਰਚਾ ਹੋਣਾ, ਉਹ ਇਹੀ ਆ ਕਿ 25 ਰੁਪਏ ਦਾ ਇੱਕ ਸੈਲਫ ਐਡਰੈਸਡ, ਸੈਲਫ ਐਡਰੈਸ ਦਾ ਮਤਲਬ ਉੱਤੇ ਤੁਹਾਡਾ ਐਡਰੈਸ ਲਿਖਿਆ ਹੋਵੇ, ਤਾਂ ਕਿ ਜੇ ਉਹਨਾਂ ਨੂੰ ਕੱਲ੍ਹ ਨੂੰ ਤੁਹਾਨੂੰ ਕਾਲ ਲੈਟਰ ਭੇਜਣਾ ਪਵੇ ਕਿ ਬਈ ਆਓ ਇੰਟਰਵਿਊ ਦਿਓ, ਆਓ ਟੈਸਟ ਦਿਓ, ਤੇ ਉਹਨਾਂ ਨੂੰ ਦੁਬਾਰਾ ਇਨਵੈਲਪ ਲਿਖਣ ਦੀ ਲੋੜ ਨਾ ਪਵੇ। ਸਮਝ ਗਏ ਇਸ ਗੱਲ ਨੂੰ? ਠੀਕ ਹੈ। ਨੈਕਸਟ ਆ ਗਿਆ ਬਰਥ ਜਾਂ ਫਿਰ matric certificate date of birth ਵਾਸਤੇ। ਡੇਟ ਆਫ ਬਰਥ ਲਈ ਕੋਈ ਪ੍ਰੂਫ ਚਾਹੀਦਾ ਹੈ, ਠੀਕ ਹੈ। ਐਜੂਕੇਸ਼ਨ ਡਾਕੂਮੈਂਟ ਤੁਹਾਡੇ ਲੱਗਣਗੇ ਇਹਦੇ ਨਾਲ, ਕੋਈ ਵੀ ਹੋਰ ਡਾਕੂਮੈਂਟ ਜੋ ਸਪੋਰਟਿੰਗ ਡਾਕੂਮੈਂਟ ਹੈ ਉਹ। ਇਸ ਤੋਂ ਇਲਾਵਾ ਇਹਨਾਂ ਨੇ ਇਹ ਵੀ ਲਿਖਿਆ ਕਿ ਵੈਕੈਂਸੀਜ਼ ਜਿਹੜੀਆਂ ਸਬਜੈਕਟ ਟੂ ਚੇਂਜ ਹੈ, ਯਾਨੀ ਇਹ ਕਦੀ ਵੀ ਵਧਾ ਘਟਾ ਸਕਦੇ ਆ ਸਟਰੈਂਥ ਆਫ the children ਦੇ ਹਿਸਾਬ ਨਾਲ। ਅੱਛਾ, ਐਪਲੀਕੇਸ਼ਨ ਜਿਹੜੀਆਂ ਤੁਹਾਡੀਆਂ ਇਸ ਜਗ੍ਹਾ ਤੇ ਪਹੁੰਚ ਜਾਣੀਆਂ ਚਾਹੀਦੀਆਂ: Vajra Army Pre Primary School, SNT Lines, near Vajra Sainik Institute, Jalandhar Cantt 144005। ਇਸ ਐਡਰੈਸ ਤੇ, ਇਸ ਪਾਰਟਿਕੂਲਰ ਐਡਰੈਸ ਤੇ ਤੁਹਾਡੀ ਐਪਲੀਕੇਸ਼ਨ 26 ਫਰਵਰੀ 2025 ਨੂੰ ਪਹੁੰਚ ਜਾਣੀ ਚਾਹੀਦੀ ਹੈ। ਐਪਲੀਕੇਸ਼ਨ ਫਾਰਮ ਤੁਹਾਨੂੰ ਸਕੂਲ ਤੋਂ ਹੀ ਮਿਲੇਗਾ, ਇਸ ਪਾਰਟਿਕੂਲਰ ਸਕੂਲ ਤੋਂ ਹੀ ਮਿਲੇਗਾ, ਠੀਕ ਹੈ। ਉੱਥੋਂ ਫਾਰਮ ਲੈ ਆਓ ਐਂਡ ਆਪਣਾ ਜੋ ਹੈ ਫਾਰਮ ਭਰ ਕੇ, ਠੀਕ ਹੈ, ਜਮ੍ਹਾਂ ਕਰਵਾ ਦਿਓ। 26 ਫਰਵਰੀ 2025 ਤੱਕ ਤੁਹਾਡਾ ਫਾਰਮ ਉੱਥੇ ਪਹੁੰਚ ਜਾਣਾ ਚਾਹੀਦਾ ਹੈ। ਸਿਲੈਕਸ਼ਨ ਸਿਰਫ ਮੈਰਿਟ ਬੇਸ ਤੇ ਹੋਏਗੀ। ਇੰਟਰਵਿਊ ਦੇ ਵਿੱਚ ਮੈਰਿਟ ਬਣੇਗੀ, ਇੰਟਰਵਿਊ ਦੇ ਨੰਬਰ ਹੋਣਗੇ, ਉਹਦੇ ਬੇਸ ਤੇ ਮੈਰਿਟ ਬਣੇਗੀ।
ਠੀਕ ਹੈ। ਐਂਡ ਐਡਰੈਸ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਜਿੱਥੇ ਪਹੁੰਚਾਉਣੀ ਹੈ। ਦੁਬਾਰਾ ਦੱਸ ਦਿੰਦਾ ਹੈ, ਸਕਰੀਨ ਤੇ ਵੀ ਦਿਖਾ ਦਿੰਦਾ ਹੈ। ਵਾਜਰਾ, VAJRA, Vajra Army Pre Primary School, SNT Lines, near Vajra Sainik Institute, Jalandhar Cantt 144005। ਜਿਹੜੇ ਤੇ ਜਲੰਧਰ ਦੇ ਵਿੱਚ ਰਹਿੰਦੇ, ਉਹਨਾਂ ਦੇ ਮੌਜਾਂ ਹੈ, ਠੀਕ ਹੈ। ਜਾ ਕੇ ਆਪਣਾ ਲੈ ਆਓ ਐਪਲੀਕੇਸ਼ਨ ਫਾਰਮ ਭਰ ਕੇ, ਬੇਸ਼ੱਕ ਦੀ ਉੱਥੇ ਹੀ ਦਿਓ, ਕੋਈ ਪ੍ਰੋਬਲਮ ਨਹੀਂ ਹੈ। ਸਾਰੇ ਡਾਕੂਮੈਂਟ ਲੈ ਜਾਓ, ਕਿਉਂਕਿ ਦੋ ਫੇਰੇ ਜ਼ਰੂਰ ਮਾਰਨੇ ਆ, ਹਨਾ? ਇੱਕੋ ਫੇਰੇ ਸਾਰਾ ਕੰਮ ਕਰੋ ਕਿ ਉੱਥੋਂ ਲੈ ਆਓ, ਉੱਥੇ ਬੈਠ ਕੇ ਭਰਿਆ, ਇਨਵੈਲਪ ਚ ਪਾ ਕੇ ਉੱਥੇ ਹੀ ਦੇ ਆਏ। 26 ਫਰਵਰੀ ਚ ਬਹੁਤ ਟਾਈਮ ਪਿਆ ਹਲੇ, 7 ਦਿਨ ਪਏ ਆ। ਆਰਾਮ ਨਾਲ ਜਾਓ, ਆਰਾਮ ਨਾਲ ਆਓ ਐਂਡ ਇਹ ਕੰਮ ਕਰਕੇ ਆਓ। ਨੈਕਸਟ ਅਗੇਨ ਇੰਪੋਰਟੈਂਟ ਡੇਟਸ, ਉਹ ਮੈਂ ਤੁਹਾਨੂੰ ਪਹਿਲੇ ਦੱਸ ਚੁੱਕਾ 26 ਫਰਵਰੀ 2024 ਤੱਕ ਇਹ ਸਭ ਕੁਝ ਹੋ ਜਾਣਾ ਚਾਹੀਦਾ ਹੈ ਤੁਹਾਡਾ, ਸਾਰੇ ਇਨਵੈਲਪ ਸਭ ਕੁਝ ਉੱਥੇ ਪਹੁੰਚ ਜਾਣੇ ਚਾਹੀਦੇ। ਇਸ ਤੋਂ ਇਲਾਵਾ ਇੰਟਰਵਿਊ ਦੇ ਵਿੱਚ ਕੀ ਹੋਏਗਾ, ਮੈਨੂੰ ਲੱਗਦਾ ਨਹੀਂ ਹੈ ਕਿ ਤੁਹਾਨੂੰ ਦੱਸਣ ਦੀ ਲੋੜ ਹੈ। ਡਰਾਈਵਰ ਦੀ ਅਗਰ ਮੰਨ ਲਓ ਆਪਾਂ ਗੱਲ ਕਰੀਏ ਇੱਕ ਐਗਜ਼ਾਮਪਲ ਦੇ ਤੌਰ ਤੇ, ਡਰਾਈਵਰ 'ਚ ਕੀ ਹੀ ਪੁੱਛ ਲੈਣਗੇ? ਉਹੀ ਡਰਾਈਵਿੰਗ ਨਾਲ ਰਿਲੇਟਡ ਕੁਐਸਚਨ ਹੀ ਪੁੱਛਣਗੇ। ਆਇਆ ਵਾਲੇ ਜਿਹੜੇ ਆ, ਉਹ ਆਇਆ ਨਾਲ ਰਿਲੇਟਡ ਪੁੱਛਣਗੇ ਕਿ ਬੱਚੇ ਪਹਿਲਾਂ ਕਦੀ ਸੰਭਾਲੇ ਆ, ਕਿੰਨਾ ਕੁ ਐਕਸਪੀਰੀਅੰਸ ਹੈ ਤੁਹਾਨੂੰ ਬੱਚਿਆਂ ਦਾ ਸੰਭਾਲਣ ਦਾ, ਤੁਹਾਡੇ ਆਪਣੇ ਕਿੰਨੇ ਬੱਚੇ ਆ, ਕਿਉਂਕਿ ਮੈਰਿਡ ਵੂਮਨ ਹੀ ਜਾ ਰਹੇ ਨੇ ਇਹਦੇ ਵਿੱਚ, ਕਿਉਂਕਿ 35 ਸਾਲ, ਆਬਵੀਅਸਲੀ 35 ਸਾਲ ਦੀ ਕੋਈ ਅਨਮੈਰਿਡ ਵੂਮਨ ਤਾਂ ਨਹੀਂ ਹੁੰਦੀ ਵੈਸੇ, ਜਿੰਨਾ ਕਿ ਮੈਨੂੰ ਪਤਾ ਹੈ, ਠੀਕ ਹੈ। 35 ਸਾਲ ਤੱਕ ਤਕਰੀਬਨ ਮੈਰਿਜ ਕਰਵਾ ਲੈਂਦੇ ਬੱਚੇ ਸਾਰੇ, ਠੀਕ ਹੈ। ਤਾਂ ਉਹ 35 ਤੋਂ 49 ਸਾਲ ਦੀ ਉਮਰ ਹੈ। ਤਾਂ ਅਲਟੀਮੇਟਲੀ ਇੰਟਰਵਿਊ ਕਾਫੀ ਈਜ਼ੀ ਹੋਣ ਵਾਲੀ ਹੈ ਮੇਰੇ ਹਿਸਾਬ ਨਾਲ, ਠੀਕ ਹੈ। ਮੈਨੂੰ ਨਹੀਂ ਲੱਗਦਾ ਕਿ ਇੰਟਰਵਿਊ 'ਚ ਕੋਈ ਪ੍ਰੋਬਲਮ ਆਏਗੀ। ਚਲੋ, ਹੋਪਫੁਲੀ ਤੁਹਾਨੂੰ ਵੀਡੀਓ ਤਾਂ ਪਸੰਦ ਆ ਗਈ ਹੋਏਗੀ। ਹੁਣ ਤੱਕ ਕਾਫੀ ਲੰਬੀ ਵੀਡੀਓ ਚੱਲੀ ਐਂਡ ਡਿਟੇਲ 'ਚ ਤੁਹਾਨੂੰ ਮੈਂ ਸਾਰਾ ਕੁਝ ਦੱਸਿਆ ਹੈ, ਠੀਕ ਹੈ। ਏਜ ਵਗੈਰਾ ਵੀ ਦੱਸਤੀ ਹੈ। ਜਿਹੜੀ ਏਜ ਮੈਂ ਦੱਸੀ, ਉਹ ਮਿਨੀਮਮ ਏਜ ਹੈ, ਮੈਕਸਿਮਮ ਦਾ ਕੋਈ ਪ੍ਰੋਬਲਮ ਨਹੀਂ ਹੈ, 60 ਸਾਲ ਤੋਂ ਘੱਟ ਹੋਵੇ ਬਸ, ਠੀਕ ਹੈ ਜੀ। ਇਸ ਵੀਡੀਓ ਨੂੰ ਹੁਣ ਕਰ ਦਿਓ ਲਾਈਕ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਦੀ ਸਹੀ ਜਾਣਕਾਰੀ ਲਈ ਦਬਾ ਦਿਓ ਬੈਲ ਆਈਕਨ ਨੂੰ। ਜਲੰਧਰ ਦੇ ਸਾਰੇ ਨਿਵਾਸੀ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਆਪਣੇ ਫਰੈਂਡਸ ਦੇ ਨਾਲ। ਜਲੰਧਰ ਦੇ ਸਕੂਲ ਦੀ ਇਹ ਭਰਤੀ ਹੈ, ਠੀਕ ਹੈ। ਇੱਕ ਵਾਰ ਤੁਸੀਂ ਪੱਕੇ ਹੋ ਜਾਂਦੇ ਹੋ, ਪ੍ਰੀ ਪ੍ਰਾਇਮਰੀ ਸਕੂਲ ਜਿਹੜੇ ਆ ਹਰ ਜਗ੍ਹਾ ਤੇ ਹੁੰਦੇ, ਤੁਹਾਨੂੰ ਪਤਾ ਹੀ ਹੈ, ਠੀਕ ਹੈ। ਫਰਦਰ ਤੁਸੀਂ ਆਪਣੀ ਇੰਟਰਵਿਊ, ਹਾਲਾਂਕਿ ਚਲੋ ਜਦੋਂ ਇੱਕ ਵਾਰੀ ਆਪਾਂ ਅੰਦਰ ਚੱਲ ਜਾਂਦੇ ਹਾਂ, ਹਜ਼ਾਰ ਰਸਤੇ ਮਿਲ ਜਾਂਦੇ ਆਪਾਂ ਨੂੰ, ਠੀਕ ਹੈ, ਅੱਗੇ ਅੱਗੇ ਜਾਣ ਦੇ। ਬਸ ਇੱਕ ਵਾਰ ਅੰਦਰ ਜਾਣ ਦੀ ਗੱਲ ਹੁੰਦੀ ਹੈ, ਡਿਪਾਰਟਮੈਂਟ ਦੇ ਅੰਦਰ ਪਹੁੰਚਣ ਦੀ ਗੱਲ ਹੁੰਦੀ ਹੈ। ਪਹੁੰਚੋ ਐਂਡ ਵਧੀਆ ਵਧੀਆ ਇੰਟਰਵਿਊ ਦਿਓ। ਮੇਰੇ ਵੱਲੋਂ ਤੁਹਾਨੂੰ ਆਲ ਦਾ ਬੈਸਟ। ਇਸ ਵੀਡੀਓ 'ਚ ਫਿਲਹਾਲ ਇੰਨਾ ਹੀ ਹੈ। ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਇਜਾਜ਼ਤ ਦਿਓ, ਜੈ ਹਿੰਦ।